ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਵਣ ਸਿੰਘ ਬਾਬੂਪੁਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ, ਜ਼ਿਲ੍ਹਾ ਕਪੂਰਥਲਾ ਜੀ। ਜੋ ਕਿਸਾਨ ਮਜ਼ਦੂਰ ਦ- ਮੋਰਚੇ ਵੱਲੋਂ ਜੋ ਕੇਐਮਐਮ ਵੱਲੋਂ ਬਣਾਇਆ ਗਿਆ ਮੰਗ ਪੱਤਰ, ਜੋ ਅੱਜ ਬਾਰਾਂ ਤਰੀਕ ਨੂੰ ਦੇਣਾ ਸੀ, ਤੇ ਡੀਸੀ ਦਫ਼ਤਰ ਕਪੂਰਥਲੇ ਦਫ਼ਤਰ ਦੇ ਬੂਹੇ ਅਗਾੜੀ ਆ। ਜੋ ਜੋ ਵੀ ਨੁਕਸਾਨ ਹੋਇਆ ਪੰਜਾਬ ਦਾ ਪੂਰੇ ਦਾ, ਉਸ ਨੁਕਸਾਨ ਬਾਰੇ ਡੀਸੀ ਸਾਹਿਬ ਦੇ ਨਾਲ ਵਿਚਾਰ ਚਰਚਾ ਵੀ ਹੋਏ ਆ। ਜੋ ਸਾਡੇ ਲੋਕਲ ਏਰੀਏ ਦੀਆਂ ਮੁਸ਼ਕਲਾਂ, ਜਿਸ ਤਰ੍ਹਾਂ ਸੜਕਾਂ, ਜਿਸ ਤਰ੍ਹਾਂ ਘਰਾਂ ਦੇ ਵਿੱਚ ਬਹੁਤ ਬੁਰੀ ਤਰ੍ਹਾਂ ਰਿੱਬ ਚੜ੍ਹੀ, ਘਰ ਢਹਿ ਗਏ, ਘਰ ਪਾਟੇ ਪਏ ਲੋਕਾਂ ਦੀਆਂ ਕੰਧਾਂ ਤੇ ਬੁਰੀ ਹਾਲਤ ਦਾ ਸਾਰਾ ਕੁਝ ਡੀਸੀ ਸਾਹਿਬ ਨੂੰ ਜਾਣੂ ਕਰਾਇਆ। ਉਹਦੇ ਵਿੱਚ ਮੰਗ ਪੱਤਰ ਦੇ ਵਿੱਚ ਵੀ ਬਹੁਤ ਕੁਝ ਲਿਖਿਆ ਤੇ ਸਾਰੀ ਇੱਕ ਇੱਕ ਗੱਲ ਤੇ ਜਿਹੜੀ ਆ ਉਹ ਜਾਣਕਾਰੀ ਹੋਈ। ਡੀਸੀ ਸਾਹਿਬ ਨੇ ਇਸ ਗੱਲ ਦਾ ਵੀ ਭਰੋਸਾ ਦਿੱਤਾ ਵੀ ਜਿਹੜੀਆਂ ਮੇਰੇ ਨਾਲ ਮੰਗਾਂ ਸੰਬੰਧਿਤ ਆ, ਉਹ ਤੁਰੰਤ ਉਹਨਾਂ ਨੂੰ ਮੈਂ ਲਾਗੂ ਕਰਨ ਦੀ ਕੋਸ਼ਿਸ਼ ਕਰ ਰਿਹਾ, ਕਿਉਂਕਿ ਜਿਹੜੀ ਮੈਂ ਰਿਪੋਰਟ ਵੀ ਮੁੱਖ ਮੰਤਰੀ ਸਾਹਿਬ ਨੂੰ ਦੇ ਰਿਹਾ ਕਿ ਅੱਧਾ ਇਲਾਕਾ ਅਜੇ ਜਿਹੜਾ ਉਹ ਪਾਣੀ 'ਚ ਡੁੱਬਾ ਤੇ ਅੱਧੇ ਇਲਾਕੇ ਦੇ ਵਿੱਚ ਤਿੰਨ ਤਿੰਨ ਫੁੱਟ ਰੇਤ ਤੇ ਗਾਰਾ ਚੜ੍ਹਿਆ। ਇਸੇ ਤਰ੍ਹਾਂ ਜੋ ਬਿਜਲੀ ਬੋਰਡ ਵਾਲੇ ਆ, ਇੱਕ ਪਾਸੇ ਬਿਜਲੀ ਬੋਰਡ ਵਾਲੇ ਤੇ ਬੈਂਕਾਂ ਵਾਲੇ ਜਿਹੜੇ ਆ, ਉਹ ਲੋਕਾਂ ਨੂੰ ਨੋਟਿਸ ਘੱਲ ਰਹੇ ਆ, ਲੋਕਾਂ ਨੂੰ ਫੋਨ ਕਰ ਰਹੇ ਆ ਕਿ ਕਿਸੇ ਦੀ ਟਰੈਕਟਰ ਦੀ ਕਿਸ਼ਤ ਆ, ਕਿਸੇ ਦੀ ਲਿਮਟ ਦੀ ਕਿਸ਼ਤ ਆ। ਇੱਕ ਤੇ ਉਹ ਡੀਸੀ ਸਾਹਿਬ ਨੂੰ ਜਾਣੂ ਕਰਾਇਆ। ਦੂਜਾ ਬਿਜਲੀ ਵਾਲੇ ਜਿਹੜੇ ਆ, ਪੂਰੇ ਕਪੂਰਥਲੇ ਜ਼ਿਲ੍ਹੇ ਦੇ ਵਿੱਚ ਕਹਿਣਾ ਚਾਹੁੰਦੇ ਆ ਕਿ ਜਿਹੜੇ ਤੁਸੀਂ ਮੀਟਰ ਚਿੱਪ ਵਾਲੇ ਲਾ ਰਹੇ ਜੇ, ਉਹ ਗੈਰ ਕਾਨੂੰਨੀ ਆ। ਉਹ ਮੀਟਰ ਅਸੀਂ ਬਿਲਕੁਲ ਨਹੀਂ ਲੱਗੇ ਰਹਿਣ ਦੇਣੇ। ਖਾਸ ਕਰਕੇ ਜੋ ਖੈੜੇ ਮੰਦਰਾਂ ਵਾਲਾ ਐਸਡੀਓ ਆ, ਉਹ ਮੈਨੂੰ ਜਾਪਦਾ ਵੀ ਉਹਨੂੰ ਜ਼ਿਆਦਾ ਮੁਸ਼ਕਲ ਆ। ਅਸੀਂ ਆਹੁੰਦੇ ਆ ਕਿ ਇੰਨਾ ਜ਼ਿਆਦਾ ਸਰਕਾਰ ਦਾ ਪੁੱਤ ਬਣ ਕੇ ਨਾ ਚੱਲ, ਕਿਉਂਕਿ ਇਹ ਨਾ ਹੋਵੇ ਵੀ ਤੇਰੇ ਬੂਹੇ ਅਗਾੜੀ ਸਾਨੂੰ ਲੈ ਕੇ ਦਰੀਆਂ ਦੇ ਝੰਡੇ ਡੰਡੇ ਤੇ ਸਪੀਕਰ ਲੈ ਕੇ ਬਹਿਣਾ ਪਵੇ, ਕਿਉਂਕਿ ਲੋਕਾਂ ਦੇ ਕੋਲੇ ਕੁਝ ਨਹੀਂ ਹੈਗਾ। ਤੇ ਜਿਹੜੇ ਮੀਟਰ ਆ, ਉਹ ਧਿਆਨ ਨਾਲ ਵੇਖੋ, ਗੈਰ ਕਾਨੂੰਨੀ ਆ। ਇਹ ਮੀਟਰ ਪੂਰੇ ਦੇਸ਼ ਦੇ ਵਿੱਚ ਨਹੀਂ ਲੱਗੇ ਰਹਿਣ ਦੇਣੇ, ਪੰਜਾਬ 'ਚ ਨਹੀਂ ਲੱਗੇ ਰਹਿਣ ਦੇਣੇ। ਇਸ ਕਰਕੇ ਬਿਜਲੀ ਬੋਰਡ ਵਾਲਿਆਂ ਨੂੰ ਵੀ ਕਹਿਣਾ ਚਾਹੁੰਦੇ ਆ, ਭਾਈ ਥੋੜ੍ਹਾ ਜਿਹਾ ਧਿਆਨ ਦਿਓ, ਲੋਕ ਬਹੁਤ ਮੁਸ਼ਕਲ 'ਚ ਆ। ਜਿਹੜੇ ਤੁਸੀਂ ਧੜਾ ਧੜ ਨੋਟਿਸ ਘੱਲ ਰਹੇ ਆ ਤੇ ਬਿੱਲ ਘੱਲ ਰਹੇ ਆ, ਬਿੱਲ ਨਾ ਤਰਨੇ ਆ ਨਾ ਤਾਰਨੇ ਆ, ਤੇ ਜਿਹੜੇ ਤੁਹਾਡੇ ਮੀਟਰ ਆ ਚਿੱਪ ਵਾਲੇ, ਇਹ ਪੁੱਟ ਕੇ ਦਫ਼ਤਰਾਂ ਦੇ ਵਿੱਚ ਸੁੱਟਣੇ ਆ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।